ਸੋ ਸਵਾਗਤ ਆ ਜੀ ਤੁਹਾਡਾ ਸਾਰਿਆਂ ਦਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ ਤੇ ਅੱਜ ਇੱਕ ਹੋਰ ਨਵਾਂ ਵਲੌਗ, ਇੱਕ ਨਵਾਂ ਦਿਨ ਸ਼ੁਰੂ ਕਰਨ ਲੱਗੇ ਜੀ। ਤੇ ਅੱਜ ਦੇ ਦਿਨ ਦੇ ਵਿੱਚ ਜਿਵੇਂ ਕਿ ਤੁਹਾਨੂੰ ਪਤਾ ਕਿ ਦੀਵਾਲੀ ਬਹੁਤ ਜ਼ਿਆਦਾ ਨੇੜੇ ਆ, ਕੱਲ੍ਹ ਨੂੰ ਜਾਂ ਪਰਸੋਂ ਨੂੰ ਦੀਵਾਲੀ ਆ ਜਾਣੀ ਆ। ਸੋ ਜਾਂ ਤਾਂ ਅੱਜ ਆਪਾਂ ਪਟਾਕੇ ਲੈ ਕੇ ਆਉਣੇ ਆ, ਠੀਕ ਆ ਜੀ। ਵਲੌਗ ਦੇ ਵਿੱਚ ਬਣੇ ਰਹੋ ਐਂਡ ਤੱਕ ਤੇ ਤੁਹਾਨੂੰ ਦਿਖਾਉਣੇ ਆ ਵੀ ਅੱਜ ਦੇ ਦਿਨ ਦੇ ਵਿੱਚ ਕੀ ਬਣਦਾ ਗਾ। ਤੇ ਜੇ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੂਗੀ, ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਥੱਲੇ ਕਮੈਂਟ ਕਰ ਦਿਓ ਵੀ ਇਹੋ ਜਿਹੀਆਂ ਹੋਰ ਨਵੀਆਂ ਨਵੀਆਂ ਇੰਟਰਸਟਿੰਗ ਇੰਟਰਸਟਿੰਗ ਆਈਡੀਆਜ਼ ਕਿੱਥੋਂ ਲੈ ਕੇ ਆਈਏ ਆਪਾਂ, ਠੀਕ ਹੈ ਜੀ। ਬਣੇ ਰਹੋ ਵੀਡੀਓ ਦੇ ਵਿੱਚ, ਦੇਖਦੇ ਹਾਂ ਕੀ ਬਣਦਾ ਗਾ। ਆਪਾਂ ਹੁਣ ਚੱਲਾਂਗੇ ਪਟਾਕੇ ਲੈਣ ਦੇ ਲਈ, ਬਣੇ ਰਹੋ ਵੀਡੀਓ ਦੇ ਵਿੱਚ ਐਂਡ ਤੱਕ, ਠੀਕ ਹੈ ਜੀ। ਤੇ ਜਿਵੇਂ ਕਿ ਸਾਰਿਆਂ ਨੂੰ ਪਤਾ ਹੈ ਕਿ ਐਤਕੀ ਦੀਵਾਲੀ 2 ਦਿਨ ਆ, ਸੋ 2 ਦਿਨ ਆਪਾਂ ਪਟਾਕਿਆਂ ਦੀ ਟੈਸਟਿੰਗ ਵੀ ਤੁਹਾਨੂੰ ਦਿਖਾਵਾਂਗੇ, ਠੀਕ ਆ ਜੀ। ਵੀਡੀਓਜ਼ ਅੱਗੇ ਵੀ ਆਉਣਗੀਆਂ ਤੁਹਾਡੇ ਲਈ ਦੀਵਾਲੀ ਦੀਆਂ, ਤੇ ਵੀਡੀਓਜ਼ ਦੇਖਦੇ ਰਹੋ ਸਾਡੀਆਂ, ਐਵੇਂ ਚੈਨਲ ਨੂੰ ਸਪੋਰਟ ਦਿਖਾਉਂਦੇ ਰਹੋ, ਠੀਕ ਆ ਜੀ। ਤੇ ਅੱਜ ਦੀ ਇਸ ਵੀਡੀਓ ਵਿੱਚ ਆਪਾਂ ਜਾਣਾ ਪਟਾਕੇ ਲੈਣ ਦੇ ਲਈ, ਸ਼ਾਇਦ ਫੈਕਟਰੀ ਦੇ ਵਿੱਚ ਜਾਵਾਂਗੇ ਆਪਾਂ ਜਾਂ ਫਿਰ ਸ਼ੇਰਪਰੀ ਜਾਵਾਂਗੇ ਪਟਾਕੇ ਲੈਣ ਦੇ ਲਈ, ਕੋਈ ਵੀ ਇਹਨਾਂ ਦੋਨਾਂ ਥਾਵਾਂ ਵਿੱਚੋਂ ਇੱਕ ਥਾਂ ਦੇ ਉੱਤੇ ਜਾਵਾਂਗੇ ਅਸੀਂ। ਤੇ ਤੁਹਾਨੂੰ ਸਾਰੇ ਪਟਾਕੇ ਦਿਖਾਵਾਂਗੇ ਵੀ ਕਿਹੜੇ ਕਿਹੜੇ ਲਏ ਨੇ। ਅਗਲੇ 2 ਦਿਨ ਵੀ ਪਟਾਕੇ ਟੈਸਟਿੰਗ ਦੀਆਂ ਵੀਡੀਓਜ਼ ਤੁਹਾਡੇ ਕੋਲ ਪਹੁੰਚ ਜਾਣਗੀਆਂ। ਤੇ ਅੱਜ ਦੇ ਦਿਨ ਦੇ ਵਿੱਚ ਕੀ ਬਣਦਾ ਗਾ, ਠੀਕ ਆ ਜੀ, ਵੀ ਆਪਾਂ ਸ਼ੇਰਪੁਰ ਜਾਣਾ ਗਾ ਜਾਂ ਫੈਕਟਰੀ ਦੇ ਵਿੱਚ ਪਟਾਕੇ ਲੈਣ ਦੇ ਲਈ। ਸੋ ਦੇਖਦੇ ਹਾਂ ਅੱਜ ਕੀ ਬਣਦਾ। ਸੋ ਹੈਪੀ ਦੀਵਾਲੀ ਸਾਰਿਆਂ ਨੂੰ ਤੇ ਕਰਦੇ ਹਾਂ ਅੱਜ ਦੀ ਵੀਡੀਓ ਆਪਾਂ ਸਟਾਰਟ। ਸੋ ਮਿੱਤਰੋ, ਪਲਾਨ ਬਣ ਗਿਆ ਕਿ 1-1:30 ਵਜੇ ਆਪਾਂ ਜਾਣਾ ਗਾ ਪਟਾਕੇ ਲੈਣ ਦੇ ਲਈ, ਠੀਕ ਆ ਜੀ। ਤੇ ਹੁਣ ਮੈਂ ਕਮਰੇ ਵਿੱਚ ਬੈਠਦਾ, 2-3 ਮਿੰਟ ਰੈਸਟ ਕਰਦਾ ਵਗੈਰਾ। ਹੋਰ ਮੈਨੂੰ 4 ਦਿਨਾਂ ਦੀਆਂ ਛੁੱਟੀਆਂ ਨੇ, ਬੁੱਧਵਾਰ ਤੱਕ ਵਿਸ਼ਵਕਰਮਾ ਗਾ, ਤਾਂ ਕਰਕੇ, ਠੀਕ ਆ ਜੀ। ਸੋ ਦੇਖਦੇ ਹਾਂ ਕੀ ਬਣਦਾ। 2 ਦਿਨਾਂ ਦੀਆਂ ਜਿਹੜੀਆਂ ਛੁੱਟੀਆਂ ਨੇ ਉਹ ਇਸ ਲਈ ਨੇ ਕਿਉਂਕਿ ਦੀਵਾਲੀ ਆ ਮੰਡੇ ਤੇ ਟਿਊਜ਼ਡੇ ਦੀ। ਅੱਜ ਸੰਡੇ ਆ, ਸੰਡੇ ਦੀ ਛੁੱਟੀ ਹੁੰਦੀ ਹੋਈ ਆ, ਇਹ ਤੁਹਾਨੂੰ ਪਤਾ ਹੈਗਾ। ਸੰਡੇ ਅੱਜ ਆ, ਮੰਡੇ, ਟਿਊਜ਼ਡੇ, ਵੈਨਸਡੇ, ਇਹ 4 ਦਿਨ ਆ ਸਾਨੂੰ ਛੁੱਟੀਆਂ ਨੇ, ਠੀਕ ਆ ਜੀ। ਸੋ ਅੱਜ ਦਾ ਦਿਨ ਆ ਆਪਣਾ ਲੰਘ ਜੂਗਾ, ਠੀਕ ਆ, ਪਟਾਕੇ ਲੈਣ ਦੇ ਵਿੱਚ, ਤੇ ਹੋਰ ਜੇ ਕੁਝ ਕਰਨਾ ਹੋਊਗਾ ਆਪਾਂ ਤੁਹਾਨੂੰ ਉਹ ਵੀ ਦਿਖਾਵਾਂਗੇ, ਠੀਕ ਆ ਜੀ। ਤੇ ਕੱਲ੍ਹ ਦੇ ਦਿਨ ਦੇ ਵਿੱਚ ਪਟਾਕਿਆਂ ਦੀ ਟੈਸਟਿੰਗ ਹੋਊਗੀ, ਪਹਿਲਾ ਪਾਰਟ ਹੋਊਗਾ ਉਹਦਾ। ਸੋ ਅੱਗੇ ਵਾਲੀਆਂ ਵੀਡੀਓਜ਼ ਵੀ ਮਿਸ ਨਾ ਕਰੋ, ਵੀਡੀਓਜ਼ ਬਹੁਤ ਵਧੀਆ ਆਉਣ ਵਾਲੀਆਂ ਨੇ, ਠੀਕ ਆ ਜੀ। ਵਲੌਗ ਦੇ ਵਿੱਚ ਬਣੇ ਰਹੋ, ਤੁਹਾਨੂੰ ਦੱਸਾਂਗੇ ਵੀ ਅੱਗੇ ਕੀ ਹੁੰਦਾ ਗਾ, ਪਟਾਕੇ ਕਿਸ ਕਿਸ ਟਾਈਪ ਦੇ ਨੇ, ਜਾਂ ਬਿਨਾਂ ਗ੍ਰੀਨ ਦੀਵਾਲੀ ਵਾਲਿਆਂ ਦੇ, ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ।
ਤੇ ਸ਼ਾਇਦ ਫੈਕਟਰੀ ਵਿੱਚ ਜਾਣਾ ਜਾਂ ਸ਼ੇਰਪੁਰ ਜਾਣਾ, ਉਹ ਵੀ ਮੈਂ ਤੁਹਾਨੂੰ ਦੱਸਤਾ। ਮੋਸਟਲੀ ਚਾਂਸਸ ਨੇ ਕਿ ਸ਼ੇਰਪੁਰ ਜਾਈਏ ਜਾਂ ਫੈਕਟਰੀ ਵਿੱਚ ਜਾਈਏ, ਉਹ ਕਨਫਰਮ ਨਹੀਂ ਹੈਗਾ। 1-1:30 ਵਜੇ ਜਾਣਾ ਗਾ ਅਸੀਂ, ਠੀਕ ਆ ਜੀ। ਸੋ ਦੇਖਦੇ ਹਾਂ ਕੀ ਬਣਦਾ ਗਾ, ਵਲੌਗ ਦੇ ਵਿੱਚ ਬਣੇ ਰਹੋ ਐਂਡ ਤੱਕ। ਸੋ ਟਾਈਮ ਦੇਖ ਸਕਦੇ ਹੋ ਤੁਸੀਂ, 12 ਵਜਣ ਵਾਲੇ ਨੇ। ਸੋ ਗਾਇਜ਼, ਅਸੀਂ ਸਾਰਾ ਕੁਝ ਸੇਫਟੀ ਦੇ ਨਾਲ ਕੀਤਾ ਗਾ। ਤੁਸੀਂ ਆਪਦੇ ਘਰੇ, ਸਕੂਲ ਕਿਤੇ ਵੀ ਜਾਂਦੇ ਹੋ, ਪਟਾਕੇ ਧਿਆਨ ਨਾਲ ਚਲਾਇਓ, ਠੀਕ ਆ ਜੀ।
ਸੋ ਗਾਇਜ਼, ਹੁਣ ਅਸੀਂ ਚੱਲੇ ਪਟਾਕੇ ਲੈਣ ਤੇ ਤੁਹਾਨੂੰ ਹੁਣ ਅਸੀਂ ਉੱਥੇ ਜਾ ਕੇ ਮਿਲਾਂਗੇ।
ਸੋ ਗਾਇਜ਼, ਅਸੀਂ ਫੈਕਟਰੀ ਦੇ ਵਿੱਚ ਪਹੁੰਚ ਚੁੱਕੇ ਹਾਂ ਤੇ ਹੁਣ ਅਸੀਂ ਤੁਹਾਨੂੰ ਦਿਖਾਉਣਾ ਵੀ ਅਸੀਂ ਕਿਹੜੇ ਕਿਹੜੇ ਪਟਾਕੇ ਲਵਾਂਗੇ। ਪਟਾਕੇ ਵੀ ਘੈਂਟ ਨੇ। ਹਾਂਜੀ, ਸੋ ਗਾਇਜ਼, ਪਟਾਕਿਆਂ ਦੀ ਸ਼ਾਪਿੰਗ ਕਰਨ ਤੋਂ ਬਾਅਦ ਅਸੀਂ ਆ ਗਏ ਸੀਗੇ ਇੱਕ ਹੋਰ ਸਟੋਰ ਦੇ ਵਿੱਚ, ਜਿੱਥੇ ਇਲੈਕਟ੍ਰੋਨਿਕਸ ਦਾ ਸਮਾਨ ਵੀ ਪਿਆ ਸੀ ਤੇ ਭਾਂਡਿਆਂ ਦਾ ਸਮਾਨ ਵੀ ਪਿਆ ਸੀਗਾ, ਠੀਕ ਆ ਜੀ। ਤੁਸੀਂ ਦੇਖ ਸਕਦੇ ਹੋ, ਠੀਕ ਆ। ਮੈਂ ਜਾ ਰਿਹਾ ਗਾ ਹੁਣ ਤੇ ਆਹ ਦੇਖੋ, ਇੱਥੇ ਵੀ ਬਹੁਤ ਜ਼ਿਆਦਾ ਸਮਾਨ ਪਿਆ ਗਾ, ਠੀਕ ਆ ਜੀ। ਤੇ ਇੱਥੋਂ ਅਸੀਂ ਕੁਛ ਵੀ ਨਹੀਂ ਲਿਆ ਕਿਉਂਕਿ ਕੁਛ ਵਧੀਆ ਲੱਗਿਆ ਨਹੀਂ ਸਾਨੂੰ। ਤੇ ਤੁਸੀਂ ਹੁਣ ਕਲਿੱਪਸ ਇੰਜੋਏ ਕਰੋ, ਅੱਗੇ ਹੁਣ ਦੇਖਦੇ ਹਾਂ ਕੀ ਬਣਦਾ ਗਾ, ਠੀਕ ਆ ਜੀ। ਬਣੇ ਰਹੋ ਵਲੌਗ ਦੇ ਵਿੱਚ ਤੇ ਚਲੋ ਦੇਖਦੇ ਹਾਂ। ਸੋ ਹਾਂਜੀ ਗਾਇਸ, ਸਟੋਰ ਦੇ ਵਿੱਚੋਂ ਅਸੀਂ ਆ ਗਏ ਹਾਂ ਤੇ ਅਸੀਂ ਇਸ ਲਈ ਆ ਗਏ ਕਿਉਂਕਿ ਸਾਨੂੰ ਉੱਥੇ ਕੋਈ ਸਮਾਨ ਵਧੀਆ ਨਹੀਂ ਲੱਗਿਆ ਜੋ ਅਸੀਂ ਲੈ ਸਕੀਏ। ਤੇ ਹੁਣ ਅਸੀਂ ਜਾ ਰਹੇ ਹਾਂ ਘਰ ਨੂੰ, ਘਰੇ ਜਾ ਕੇ ਤੁਹਾਨੂੰ ਦਿਖਾਵਾਂਗੇ ਪਟਾਕੇ। ਫਿਲਹਾਲ ਅਸੀਂ ਖੜ੍ਹੇ ਹੋਏ ਹਾਂ ਫਾਟਕਾਂ ਦੇ ਉੱਤੇ ਕਿਉਂਕਿ ਟ੍ਰੇਨ ਨੇ ਆਉਣਾ ਗਾ ਤੇ ਇਸ ਲਈ ਅਸੀਂ ਇੱਥੇ ਖੜ੍ਹੇ ਹੋਏ ਹਾਂ, ਵੇਟ ਕਰ ਰਹੇ ਹਾਂ ਕਿ ਕਦੋਂ ਟ੍ਰੇਨ ਆਊਗੀ, ਠੀਕ ਆ, ਤੇ ਫਾਟਕ ਖੁੱਲ੍ਹਣਗੇ ਤੇ ਅਸੀਂ ਜਾਵਾਂਗੇ। ਤੇ ਹੁਣ ਅਸੀਂ ਤੁਹਾਨੂੰ ਟ੍ਰੇਨ ਦਿਖਾਉਂਦੇ ਹਾਂ ਕਿ ਟ੍ਰੇਨ ਆਊਗੀ ਜਾਂ ਨਹੀਂ।
ਸੋ ਗਾਇਜ਼, ਅਸੀਂ ਪਟਾਕੇ ਲਿਆਂਦੇ, ਤੁਸੀਂ ਦੇਖ ਸਕਦੇ ਹੋ ਬੋਰੀ ਦੇ ਵਿੱਚ ਪਟਾਕੇ ਪਏ ਨੇ। ਹੁਣ ਤੁਹਾਨੂੰ ਅਸੀਂ ਕੱਢ ਕੇ ਦਿਖਾਵਾਂਗੇ ਕਿਹੜੇ ਕਿਹੜੇ ਪਟਾਕੇ ਲਿਆਂਦੇ ਨੇ ਅਸੀਂ। ਸੋ ਹਾਂਜੀ ਗਾਇਜ਼, ਹੁਣ ਅਸੀਂ ਘਰੇ ਪਹੁੰਚ ਚੁੱਕੇ ਹਾਂ। ਪਟਾਕੇ ਤੁਸੀਂ ਦੇਖ ਸਕਦੇ ਹੋ, ਅਸੀਂ ਸੈੱਟ ਕਰਕੇ ਰੱਖਤੇ ਸਾਰੇ, ਠੀਕ ਆ ਜੀ। ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਦਿਖਾਵਾਂਗੇ, ਆਹ ਸਾਡੇ ਪਏ ਨੇ ਬੁਲਟ ਬੰਬ, ਤੁਹਾਨੂੰ ਖੋਲ੍ਹ ਕੇ ਵੀ ਦਿਖਾ ਦਿੰਦੇ ਹਾਂ। ਆਹ ਬੁਲਟ ਬੰਬ ਪਏ ਨੇ ਸਾਡੇ, ਠੀਕ ਆ ਜੀ।
ਤੇ ਆਹ ਸਾਡੇ ਹੈਗੇ ਨੇ ਸਕਾਈ ਸ਼ਾਟ, ਦੋਨੇ 25 ਸ਼ਾਟ ਨੇ ਦੋਨੇ ਵੱਡੇ ਵੱਡੇ, ਠੀਕ ਆ। ਆਹ ਸਾਡੇ ਰਾਕਟ ਪਏ ਨੇ, ਇਹ ਵੀ ਤੁਹਾਨੂੰ ਖੋਲ ਕੇ ਦਿਖਾ ਦਿੰਨੇ ਆ। ਰਾਕਟ ਇਹ ਹੈਗੇ ਨੇ ਸੀਟੀ ਵਾਲੇ। ਤੇ ਇੱਕ ਆਹ ਪਏ ਨੇ ਆਪਣੇ ਕੋਲ ਤੋਤਾ ਬੰਬ, ਠੀਕ ਆ ਜੀ, ਦੇਖ ਸਕਦੇ ਹੋ ਤੁਸੀਂ। ਇਹ ਵੀ ਨੇ ਸਾਡੇ ਕੋਲ ਗੋਲੇ ਬੰਬ, ਠੀਕ ਆ ਜੀ, ਅਸੀਂ ਇਹ ਲਿਆਏ ਆ ਫੈਕਟਰੀ ਚੋਂ। ਤੇ ਆਹ ਸਾਡੇ ਮੁਰਗੇ ਬੰਬ ਨੇ, ਇਹਦੇ ਬਾਰੇ ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ। ਆਹ ਸਾਡੇ ਹੈਗੇ ਨੇ ਚਿੜਪਿੜ, ਠੀਕ ਆ ਜੀ। ਤੇ ਹੈਗੇ ਨੇ ਜਿਹੜੇ ਹਵਾ ਵਿੱਚ ਉਡਾਉਣੇ ਹੁੰਦੇ ਆ ਆਪਾਂ, ਠੀਕ ਆ।
ਇਹਨੇ ਆਪਣੇ ਆ ਸਾਰੇ ਟੋਟਲ ਪਟਾਕੇ ਨੇ, ਠੀਕ ਆ ਜੀ।
ਤੇ ਹੈਪੀ ਦੀਵਾਲੀ ਸਾਰਿਆਂ ਨੂੰ। ਜੇ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ। ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਸਤਿ ਸ੍ਰੀ ਅਕਾਲ।